ਹੁਣ ਇਹ ਪੂਰੀ ਦੀ ਪੂਰੀ ਜਿਹੜੀ ਜਨਰੇਸ਼ਨ ਆ, ਇਹ ਪੂਰੇ ਵਿਸ਼ਵ ਦੇ ਵਿੱਚ ਇੱਕ ਮਿਸਾਲ ਬਣ ਕੇ ਸਾਬਤ ਹੋ ਰਹੀ ਆ ਵੀ ਭ੍ਰਿਸ਼ਟ ਨੇਤਾਵਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਅਗਰ ਤੁਸੀਂ ਆਵਾਜ਼ ਚੱਕਣੀ ਆ ਤਾਂ ਯੁਵਾ ਪੀੜ੍ਹੀ ਤਾਕਤਵਰ ਆ, ਉਹ ਆਵਾਜ਼ ਚੱਕ ਸਕਦੇ ਨੇ। ਜਿਹੜੀ ਛਾਣਬੀਣ ਆ, ਤਫਤੀਸ਼ ਆ, ਉਹ ਪੂਰੀ ਪਾਰਦਰਸ਼ੀ ਹੋਊਗੀ ਤੇ ਲੋਕਾਂ ਦੇ ਮੂਹਰੇ ਲਿਆਂਦੀ ਜਾਊਗੀ। ਭਾਰਤ ਨੇ ਆਪਣੇ ਜਿੰਨੇ ਵੀ ਨਾਗਰਿਕ ਸੀਗੇ ਜਿਹੜੇ ਨੇਪਾਲ 'ਚ ਫਸੇ ਹੋਏ ਸੀ, ਉਹਨਾਂ ਨੂੰ ਸੁਰੱਖਿਆ ਨਿਰਦੇਸ਼ ਆ ਜਿਹੜੇ ਉਹ ਜਾਰੀ ਕੀਤੇ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਨੀ ਆ ਵੀ 2025 ਦੇ ਵਿੱਚ ਕਾਫੀ ਕੁਛ ਆ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕੁਦਰਤੀ ਆਫਤਾਂ ਦੇ ਨਾਲ ਨਾਲ ਦੇਸ਼ਾਂ ਦੇ ਇੰਟਰਨਲ ਸਿਸਟਮ ਵੀ ਆ ਜਿਹੜੇ ਉਹ ਟੋਟਲੀ ਡਿਸਟਰਬ ਹੋ ਚੁੱਕੇ ਨੇ। ਕਦੇ ਬੰਗਲਾਦੇਸ਼ ਦੇ ਵਿੱਚ ਹਿੰਸਾ ਹੁੰਦੀ ਆ ਤੇ ਕਦੇ ਸ਼੍ਰੀਲੰਕਾ ਦੇ ਵਿੱਚ, ਹੁਣ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਸਤੰਬਰ 2025 ਦੇ ਵਿੱਚ ਇੱਕ ਅੰਦੋਲਨ ਹੁੰਦਾ, ਉਹ ਅੰਦੋਲਨ ਹੁੰਦਾ ਵਾ Social Media Ban ਕੀਤਾ ਹੋਇਆ ਸਰਕਾਰ ਨੇ ਤੇ ਉਹਨੂੰ ਬਹਾਲ ਕਰਨ ਦੇ ਲਈ ਅੰਦੋਲਨ ਹੁੰਦਾ। ਇਹ ਅੰਦੋਲਨ ਅਚਾਨਕ ਹੀ ਹਿੰਸਾ ਦੇ ਵਿੱਚ ਜਿਹੜਾ ਬਦਲ ਜਾਂਦਾ, ਜਿਹਦੇ ਵਿੱਚ ਅੰਦੋਲਨਕਾਰੀਆਂ ਦੇ ਜੈਨ ਜ਼ੀ ਜਿਹੜੀ ਜਨਰੇਸ਼ਨ ਆ ਉਹਦੇ 19 ਤੋਂ ਵੱਧ ਜਿਹੜੇ ਵਿਅਕਤੀ ਨੇ, ਨੌਜਵਾਨ ਨੇ, ਉਹ ਮਾਰੇ ਜਾਂਦੇ ਨੇ ਤੇ ਸੈਂਕੜੇ ਹੀ ਲੋਕ ਉਹ ਜ਼ਖਮੀ ਨੇ। ਗੱਲ ਕਰਦੇ ਹਾਂ ਪੂਰੇ ਘਟਨਾਕ੍ਰਮ ਦੇ ਉੱਪਰ, ਤਰਤੀਬ ਵਾਈਜ਼ ਬਣੇ ਰਹੋ ਵੀਡੀਓ ਦੇ ਨਾਲ ਵੀ ਕੀ ਹੋਇਆ ਨੇਪਾਲ ਦੇ ਵਿੱਚ। 4 ਸਤੰਬਰ 2025 ਨੂੰ ਨੇਪਾਲ ਦੀ ਸਰਕਾਰ ਨੇ ਇੱਕ ਨਿਯਮ ਲਿਆਂਦਾ ਵੀ 26 ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਹੜੇ ਉਹ ਬੰਦ ਕਰੇ ਜਾਣਗੇ ਨੇਪਾਲ ਦੇ ਵਿੱਚ, ਜਿਹਦੇ ਵਿੱਚ ਫੇਸਬੁੱਕ, YouTube ਤੇ ਇੰਸਟਾਗ੍ਰਾਮ ਵੀ ਨਾਲ ਸੀਗੇ। ਤੇ ਨਾਲ ਸਰਕਾਰ ਨੇ ਕਿਹਾ ਵੀ ਇਹ ਜਿਹੜੇ ਪਲੇਟਫਾਰਮ ਨੇ ਇਹ ਸਰਕਾਰੀ ਰਜਿਸਟ੍ਰੇਸ਼ਨ ਦੇ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਜਿਹਦੇ ਕਰਕੇ ਇਹਨਾਂ ਨੂੰ ਬੈਨ ਕਰਿਆ ਜਾ ਰਿਹਾ। ਤੇ ਨਾਲ ਇਹ ਵੀ ਕਿਹਾ ਵੀ ਇਹ platform fake ID, hate speech ਤੇ ਸਾਈਬਰ ਅਪਰਾਧ ਨੂੰ ਆ ਜਿਹੜੇ ਉਹ ਵਧਾਵਾ ਦੇ ਰਹੇ ਨੇ ਦੇਸ਼ ਦੇ ਵਿੱਚ ਤੇ ਲੋਕਾਂ ਨੂੰ ਨਫ਼ਰਤ ਦੇ ਵੱਲ ਲੈ ਕੇ ਜਾ ਰਹੇ ਨੇ। ਇਹ ਕਹਿ ਕੇ ਸਰਕਾਰ ਨੇ ਇਹਨਾਂ ਪਲੇਟਫਾਰਮਾਂ ਨੂੰ ਬੰਦ ਕਰ ਦਿੱਤਾ। ਜੈਨ ਦੀ ਜਿਹੜੀ ਅੱਜ ਦੀ ਪੀੜ੍ਹੀ ਕਹਿ ਸਕਦੇ ਆਪਾਂ, ਜੋ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਆ, ਉਹਨਾਂ ਨੇ ਇਸ ਫੈਸਲੇ ਦੇ ਖਿਲਾਫ ਆ ਜਿਹੜਾ ਉਹ ਵਿਰੋਧ ਜਾਰੀ ਕਰ ਦਿੱਤਾ। ਉਹਨਾਂ ਦੇ ਅਨੁਸਾਰ ਇਹ ਜਿਹੜਾ ਫੈਸਲਾ ਸੀਗਾ ਸਹੀ ਨਹੀਂ ਸੀਗਾ। ਉਹਨਾਂ ਨੇ ਸੋਸ਼ਲ ਮੀਡੀਆ ਨੂੰ ਦੁਬਾਰੇ ਚਾਲੂ ਕਰਨ ਦੇ ਲਈ ਜਿਹੜਾ ਅੰਦੋਲਨ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਉਹਨਾਂ ਨੇ ਸਰਕਾਰ ਦੇ ਭ੍ਰਿਸ਼ਟ ਨੀਤੀਆਂ ਤੇ ਭ੍ਰਿਸ਼ਟਾਚਾਰ ਖਿਲਾਫ ਵੀ ਆਪਣੀ ਆਵਾਜ਼ ਜਿਹੜੀ ਉਹ ਚੁੱਕਣੀ ਸ਼ੁਰੂ ਕਰ ਦਿੱਤੀ। ਪ੍ਰਦਰਸ਼ਨਕਾਰੀਆਂ ਨੇ ਸਰਕਾਰ ਦੇ ਖਿਲਾਫ ਜਿਹੜੀ ਅੰਦੋਲਨ ਕੀਤਾ, ਉਹਦੇ ਵਿੱਚ ਉਹਨਾਂ ਦੀਆਂ ਮੰਗਾਂ ਸੀਗੀਆਂ ਵੀ ਇੱਕ ਤਾਂ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਹੜਾ ਦੁਬਾਰੇ ਚਲਾਇਆ ਜਾਵੇ, ਦੂਜਾ Nepotism ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ। Nepotism ਕੀ ਹੁੰਦਾ ਵੀ ਜਿਹੜੇ ਸਰਕਾਰੀ ਨੇਤਾ ਹੁੰਦੇ ਨੇ ਆਪਣੀ ਫੈਮਿਲੀ ਦੇ ਵਿੱਚ ਹੀ ਇਹ ਸਰਕਾਰੀ ਨੌਕਰੀਆਂ ਦੇ ਦਿੰਦੇ ਨੇ ਜਾਂ ਵੱਡੇ ਵੱਡੇ ਅਹੁਦਿਆਂ ਤੇ ਲਗਾ ਦਿੰਦੇ ਨੇ। ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਇਹ ਜੰਗ ਸ਼ੁਰੂ ਕਰ ਦਿੱਤੀ।
ਕਿਉਂਕਿ ਨੇਪਾਲ ਦੇ ਵਿੱਚ ਜਿਹੜੀ ਯੁਵਾ ਪੀੜ੍ਹੀ ਆ, ਉਹ ਇੱਕ ਤਾਂ ਬੇਰੁਜ਼ਗਾਰ ਬਹੁਤ ਆ ਤੇ ਨੇਪਾਲ ਦੇ ਵਿੱਚ ਕਿਸੇ ਫੈਮਿਲੀ ਨੂੰ ਸਰਵਾਈਵ ਕਰਨ ਦੇ ਲਈ ਉਹਨਾਂ ਨੇ ਨੌਜਵਾਨਾਂ ਨੂੰ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾਣਾ ਪੈਂਦਾ। ਜਿਵੇਂ ਇੰਡੀਆ ਦੇ ਵਿੱਚ ਨੇਪਾਲੀ ਆਉਂਦੇ ਨੇ ਤਾਂ ਇੱਥੋਂ ਕਮਾ ਕੇ ਉਹ ਨੇਪਾਲ ਦੇ ਵਿੱਚ ਪੈਸੇ ਭੇਜਦੇ ਨੇ ਤਾਂ ਕਿ ਉਹਨਾਂ ਦਾ ਘਰ-ਬਾਰ ਆ ਜਿਹੜਾ ਚੱਲ ਸਕੇ। ਇਹਦੇ ਉਲਟ ਜੇ ਅਗਰ ਨੇਤਾ ਦੇ ਬੱਚਿਆਂ ਦੀ ਗੱਲ ਕਰੀਏ, ਜਿੰਨੇ ਵੀ ਨੇਤਾ ਉੱਥੇ ਹੈਗੇ ਨੇ ਉਹਨਾਂ ਦੇ ਬੱਚਿਆਂ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਇੱਕ ਲਗਜ਼ਰੀ ਲਾਈਫ ਸਟਾਈਲ ਆ ਜਿਹੜਾ ਉਹ ਮਿਲਦਾ ਵਾ ਤੇ ਜਿਹਦੇ ਕਰਕੇ ਪਹਿਲਾਂ ਹੀ ਨੌਜਵਾਨ ਪੀੜ੍ਹੀ ਕਾਫੀ ਗੁੱਸੇ ਦੇ ਵਿੱਚ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇਹ ਜਿਹੜੇ ਨੇਤਾ ਨੇ ਸਾਰਾ ਸਾਡੇ ਦੇਸ਼ ਤੋਂ ਲੁੱਟ ਕੇ ਆਪਣੇ ਘਰਾਂ ਨੂੰ ਜਿਹੜਾ ਵਾ ਬਹੁਤ ਵੱਡਾ ਕਰ ਰਹੇ ਨੇ। ਇਹ ਵੀ ਉਹਨਾਂ ਦੇ ਮਨ ਦੇ ਵਿੱਚ ਗੁੱਸਾ ਸੀਗਾ। ਗਰੀਬੀ ਦੇ ਨਾਲ ਨਾਲ ਨੇਪਾਲ ਦੇ ਵਿੱਚ ਬੇਰੁਜ਼ਗਾਰੀ ਦੀ ਜਿਹੜੀ ਦਰ ਆ, ਉਹ 20.8, ਲਗਭਗ 21% ਜਿਹੜੀ ਹੈਗੀ ਆ। 8 ਸਤੰਬਰ 2025 ਨੂੰ ਨੇਪਾਲੀ ਜੈਨਜ਼ੀ ਜਨਰੇਸ਼ਨ ਕਾਠਮਾਂਡੂ ਦੇ ਵਿੱਚ ਮੈਤੀ ਘਰ ਮੰਡਲਾ ਦੇ ਵਿੱਚ ਇਕੱਠਾ ਹੋਣੇ ਸ਼ੁਰੂ ਹੋ ਗਏ। ਜਦੋਂ ਉਹਨਾਂ ਨੇ ਇਕੱਠੇ ਹੋ ਕੇ ਰੋਸ ਮਾਰਚ ਸ਼ੁਰੂ ਕੀਤਾ, ਸੰਸਦ ਵੱਲ ਕੂਚ ਕੀਤੀ, ਤਾਂ ਨੇਪਾਲ ਸਰਕਾਰ ਨੇ ਸੁਰੱਖਿਆ ਬਲ ਦਾ ਪ੍ਰਯੋਗ ਕੀਤਾ। ਉਹਨਾਂ ਨੇ ਆਪਣੀ ਪੁਲਿਸ ਦੇ ਨਾਲ ਮਿਲਟਰੀ ਲਗਾਈ, ਜਿਹਦੇ ਵਿੱਚ ਉਹਨਾਂ ਨੇ ਪ੍ਰਦਰਸ਼ਨਕਾਰੀਆਂ ਦੇ ਉੱਪਰ ਆਂਸੂ ਗੈਸ ਦੇ ਗੋਲੇ ਸਿੱਟੇ, ਰਬੜ ਦੀਆਂ ਗੋਲੀਆਂ ਮਾਰੀਆਂ ਤੇ ਇਹ ਸਾਰੀ ਜਿਹੜੀ ਘਟਨਾਕ੍ਰਮ ਸੀਗਾ, ਉਹ ਹੌਲੀ ਹੌਲੀ ਇੱਕ ਹਿੰਸਾ ਦੇ ਰੂਪ ਦੇ ਵਿੱਚ ਬਦਲ ਗਿਆ ਤੇ ਨੁਕਸਾਨ ਹੋਇਆ ਪ੍ਰਦਰਸ਼ਨਕਾਰੀਆਂ ਦਾ। ਉਹਨਾਂ ਦੇ 19 ਤੋਂ ਵੱਧ ਜਿਹੜੇ ਨੌਜਵਾਨ ਸੀਗੇ ਇਸ ਘਟਨਾਕ੍ਰਮ ਦੇ ਵਿੱਚ ਮਾਰੇ ਗਏ ਤੇ ਕਈ ਸੈਂਕੜੇ ਜਿਹੜੇ ਉਹ ਜ਼ਖਮੀ ਹੋ ਗਏ। ਇਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਦਾ ਗੁੱਸਾ ਹੋਰ ਵੱਧ ਗਿਆ। ਉਹਨਾਂ ਨੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਭਵਨ ਨੂੰ ਅੱਗ ਲਗਾ ਦਿੱਤੀ ਤੇ ਕਈ ਸਰਕਾਰੀ ਪ੍ਰਾਪਰਟੀਆਂ ਨੂੰ ਜਿਹੜਾ ਉਹ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਵਿਰੋਧੀਆਂ ਦੀਆਂ ਮੰਗਾਂ ਉਹੀ ਸੀ ਵੀ ਸੋਸ਼ਲ ਮੀਡੀਆ ਨੂੰ ਦੁਬਾਰੇ ਚਾਲੂ ਕਰੋ, ਜਿੰਨੇ ਵੀ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਮੁੱਦੇ ਚੱਲ ਰਹੇ ਨੇ, ਜਿੰਨੇ ਭ੍ਰਿਸ਼ਟ ਨੇਤਾ ਨੇ ਉਹਨਾਂ ਦੇ ਉੱਪਰ ਪ੍ਰੋਪਰ ਜਿਹੜੀ ਆ ਛਾਣਬੀਣ ਕੀਤੀ ਜਾਵੇ, ਉਹਨਾਂ ਦੀ ਤਫਤੀਸ਼ ਕੀਤੀ ਜਾਵੇ ਵੀ ਕਿਹੜੇ ਬੰਦੇ ਜ਼ਿੰਮੇਵਾਰ ਨੇ, ਉਹਨਾਂ ਦੇ ਮੁਕੱਦਮੇ ਕੀਤੇ ਜਾਣ ਤੇ ਨਾਲ ਰੁਜ਼ਗਾਰ ਦੇ ਮੌਕੇ ਵੱਧ ਮੁਹੱਈਆ ਕਰਾਏ ਜਾਣ ਤੇ ਬੇਰੁਜ਼ਗਾਰੀ ਦੀ ਸਮੱਸਿਆ ਨੂੰ ਖਤਮ ਕੀਤਾ ਜਾਵੇ। ਇਹੀ ਵਿਰੋਧੀਆਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਨੇਪਾਲ ਦੇ ਵਿੱਚ। ਸੋ ਇਹ ਮੰਗਾਂ ਕਰਕੇ ਅੰਦੋਲਨ ਬਹੁਤ ਵੱਡਾ ਹੋ ਗਿਆ, ਜਿਹਦੇ ਕਰਕੇ ਸਰਕਾਰ ਨੂੰ ਵੀ ਕਈ ਕਦਮ ਚੱਕਣੇ ਪਏ। ਉਹਨਾਂ ਨੇ ਕਰਫਿਊ ਲਗਾਉਣਾ ਸ਼ੁਰੂ ਕਰ ਦਿੱਤਾ ਪੂਰੇ ਨੇਪਾਲ ਦੇ ਵਿੱਚ। ਕਾਠਮੰਡੂ, ਪੋਖਰਾ ਤੇ ਹੋਰ ਕਈ ਸ਼ਹਿਰ ਸੀਗੇ ਜਿੱਥੇ ਕਰਫਿਊ ਲਗਾ ਦਿੱਤਾ ਗਿਆ। ਗ੍ਰਹਿ ਮੰਤਰੀ ਰਮੇਸ਼ ਲੇਖਕ ਨੇ ਆਪਣੀ ਕੁਰਸੀ ਤੋਂ ਅਸਤੀਫਾ ਦੇ ਦਿੱਤਾ ਜ਼ਿੰਮੇਵਾਰੀ ਅਧਿਕਾਰ ਦੇ ਤਹਿਤ। 9 ਸਤੰਬਰ 2025 ਨੂੰ ਨੇਪਾਲ ਦੇ ਪ੍ਰਧਾਨ ਮੰਤਰੀ ਸ਼ਰਮਾ Oli ਨੇ ਵੀ ਆਪਣੀ ਕੁਰਸੀ ਤੋਂ ਜਿਹੜਾ ਉਹ ਅਸਤੀਫਾ ਦੇ ਦਿੱਤਾ। ਹੁਣ ਬਾਕੀ ਸਰਕਾਰੀ ਮੰਤਰੀਆਂ ਨੇ ਵੀ ਜਿਹੜੇ ਆਪਣੇ ਅਸਤੀਫੇ ਦੇ ਦਿੱਤੇ ਤੇ ਸਰਕਾਰ ਜੈਨਜ਼ੀ ਦੇ ਦਬਾਅ ਦੇ ਥੱਲੇ ਆ ਕੇ ਉਹਨਾਂ ਨੂੰ ਦੁਬਾਰੇ ਸੋਸ਼ਲ ਮੀਡੀਆ ਪਲੇਟਫਾਰਮ ਸੀਗੇ ਜਿਹੜੇ ਉਹ ਸ਼ੁਰੂ ਕਰਨੇ ਪਏ ਨੇਪਾਲ ਦੇ ਵਿੱਚ। UNO ਤੇ ਹਿਊਮਨ ਰਾਈਟਸ ਦੇ ਨਾਲ ਸੰਬੰਧਿਤ ਹੋਰ ਜਿੰਨੇ ਵੀ ਸੰਗਠਨ ਨੇ, ਉਹਨਾਂ ਨੇ ਨੇਪਾਲੀ ਸਰਕਾਰ ਦੀ ਪੂਰੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ।
We are shocked by the killings and injury of protesters in Nepal today and urge a prompt and transparent investigation.
We have received several deeply worrying allegations of unnecessary or disproportionate use of force by security forces during protests organized by youth groups that were demonstrating against corruption and the recent government ban on social media platforms.
ਉਹਨਾਂ ਨੇ ਕਿਹਾ ਵੀ ਨੇਪਾਲੀ ਸਰਕਾਰ ਨੇ ਆਪਣੇ ਲੋੜ ਤੋਂ ਵੱਧ ਜਿਹੜਾ ਪੁਲਿਸ ਬਲ ਆ ਉਹ ਨੌਜਵਾਨਾਂ ਦੇ ਉੱਪਰ ਵਰਤਿਆ, ਜਿਹਦੇ ਕਰਕੇ ਇਹ ਨੁਕਸਾਨ ਹੋਇਆ ਇੰਨਾ। ਤੇ ਹੁਣ ਉਹਨਾਂ ਨੇ ਨੇਪਾਲ ਦੇ ਉੱਪਰੋਂ ਇੱਕ ਉਮੀਦ ਵੀ ਜਤਾਈ ਹੈ ਵੀ ਜਿਹੜੇ ਵੀ ਹੁਣ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਨੇਤਾ ਸੀ, ਜੋ ਇਹ ਜਿੰਨੀ ਵੀ ਹਿੰਸਾ ਹੋਈ ਆ ਉਹਦੀ ਜਿਹੜੀ ਛਾਣਬੀਣ ਆ, ਤਫਤੀਸ਼ ਆ, ਉਹ ਪੂਰੀ ਪਾਰਦਰਸ਼ੀ ਹੋਊਗੀ ਤੇ ਲੋਕਾਂ ਦੇ ਮੂਹਰੇ ਲਿਆਂਦੀ ਜਾਊਗੀ। ਭਾਰਤ ਨੇ ਆਪਣੇ ਜਿੰਨੇ ਵੀ ਨਾਗਰਿਕ ਸੀਗੇ ਜਿਹੜੇ ਨੇਪਾਲ 'ਚ ਫਸੇ ਹੋਏ ਸੀ, ਉਹਨਾਂ ਨੂੰ ਸੁਰੱਖਿਆ ਨਿਰਦੇਸ਼ ਆ ਜਿਹੜੇ ਉਹ ਜਾਰੀ ਕੀਤੇ। ਸਵਾਲ ਇਹ ਖੜਾ ਹੋ ਗਿਆ ਵੀ ਜੇ ਸੋਸ਼ਲ ਮੀਡੀਆ ਦੇ ਉੱਪਰ ਪਲੇਟਫਾਰਮ ਬੰਦ ਹੋ ਗਏ ਸੀਗੇ ਤਾਂ ਇਹ ਅੰਦੋਲਨ ਇੰਨਾ ਵੱਡਾ ਕਿੱਦਾਂ ਹੋ ਗਿਆ ਬਿਨਾਂ ਸੋਸ਼ਲ ਗ੍ਰਿਪ ਦੇ? ਇਹਦੇ ਵਿੱਚ ਕੀ ਸੀਗਾ ਵੀ 26 ਪਲੇਟਫਾਰਮ ਸੀ ਸੋਸ਼ਲ ਮੀਡੀਆ ਦੇ ਜਿਹੜੇ ਉਹ ਬੰਦ ਸੀ। ਟਿਕਟੌਕ ਤੇ ਡਿਸਕੋਰਡ ਸੀਗਾ ਜਿਹੜਾ ਉਹ ਚੱਲ ਰਿਹਾ ਸੀਗਾ ਨੇਪਾਲ ਦੇ ਵਿੱਚ। ਯੁਵਾ ਸੀਗੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਬੜੀ ਚਲਾਕੀ ਦੇ ਨਾਲ ਇਹਨਾਂ ਪਲੇਟਫਾਰਮਾਂ ਦੇ ਜ਼ਰੀਏ ਉਹਨਾਂ ਨੇ ਕਾਫੀ ਜ਼ਿਆਦਾ ਲੋਕ ਸੀਗੇ ਜਿਹੜੇ ਨੌਜਵਾਨਾਂ ਨੇ ਇਕੱਠੇ ਕਰ ਲਿੱਤੇ ਤੇ ਬਿਨਾਂ ਲੀਡਰਾਂ ਤੋਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਸੀ, ਜਿਹੜਾ ਕਿ ਸਿੱਧਾ ਦਿਖਾਉਂਦਾ ਸੀ ਵੀ ਨੌਜਵਾਨ ਪੀੜ੍ਹੀ ਕਿੰਨੀ ਤਾਕਤਵਰ ਹੈ ਨੇਪਾਲ ਦੇ ਵਿੱਚ, ਜਿਹੜੀ ਆਪਣੀ ਆਵਾਜ਼ ਕਾਇਮ ਕਰਨ ਦੇ ਲਈ ਵੀ ਇੱਦਾਂ ਦੀਆਂ ਚਲਾਕੀਆਂ ਕਰ ਸਕਦੀ ਆ। ਇਸ ਅੰਦੋਲਨ ਦੇ ਕਾਰਨ ਨੇਪਾਲ ਦੇ ਉੱਪਰ ਕਾਫੀ ਜਿਹੜੇ ਗੰਭੀਰ ਪ੍ਰਭਾਵ ਪੈਣੇ ਨੇ, ਜਿਹਦੇ ਵਿੱਚ ਨੇਪਾਲ ਦੀ ਸਰਕਾਰ ਆ ਜਿਹੜੀ ਕਾਫੀ ਟਾਈਮ ਤੋਂ ਆਪਣੀ ਟਰਮਸ ਆ ਜਿਹੜੀਆਂ ਪੂਰੀਆਂ ਨਹੀਂ ਕਰਦੀ, ਸਰਕਾਰ ਵਿੱਚ ਹੀ ਟੁੱਟ ਜਾਂਦੀ ਹੈ, ਵਿੱਚ ਹੀ ਨੇਤਾਵਾਂ ਨੂੰ ਛੱਡ ਕੇ ਜਾਣਾ ਪੈ ਜਾਂਦਾ। ਇਹ ਕਾਫੀ ਜਿਹੜਾ ਮਸਲਾ ਉਲਝਿਆ ਹੋਇਆ ਹਾਲੇ ਤੱਕ ਨੇਪਾਲ ਦੇ ਵਿੱਚ। ਫਿਰ ਨੇਪਾਲ ਦੇ ਜਿਹੜੇ ਲੋਕ ਨੇ ਜੋ ਨੇਪਾਲ ਤੋਂ ਬਾਹਰ ਜਾਂਦੇ ਨੇ, ਉਹ GDP ਦੇ ਵਿੱਚ ਕਾਫੀ ਜ਼ਿਆਦਾ ਆਪਣਾ ਹਿੱਸਾ ਪਾਉਂਦੇ ਨੇ ਤੇ ਸਰਕਾਰ ਨੇ ਇਹ ਪਲੇਟਫਾਰਮ ਬੰਦ ਕੀਤੇ ਤੇ ਉਹਨਾਂ ਦਾ ਸੰਪਰਕ ਆਪਣੇ ਘਰ ਦੇ ਬੰਦਿਆਂ ਦੇ ਨਾਲ ਜਿਹੜਾ ਟੁੱਟ ਗਿਆ। ਲਗਭਗ 33% ਹਿੱਸਾ ਵਾ ਜਿਹੜਾ ਉਹ GDP ਦੇ ਵਿੱਚ ਵਿਦੇਸ਼ੀ ਨਾਗਰਿਕ ਨੇ ਜਿਹੜੇ ਨੇਪਾਲ ਨੂੰ ਪੈਸਾ ਭੇਜਦੇ ਨੇ, ਉਹਨਾਂ ਦੇ ਲੋਕ ਉਹ ਪਾਉਂਦੇ ਨੇ। ਇਸ ਲਈ ਨੇਪਾਲ ਦਾ ਜਿਹੜਾ ਆਰਥਿਕ ਨੁਕਸਾਨ ਵੀ ਜਿਹੜਾ ਇਹ ਅੰਦੋਲਨ ਦੇ ਕਰਕੇ ਹੋਇਆ ਤੇ ਇਹਨਾਂ ਨੇ ਜਿਹੜੀ ਗਲਤੀ ਕੀਤੀ ਆ ਪਾਬੰਦੀਆਂ ਲਗਾ ਕੇ, ਉਹਦੇ ਨਾਲ ਵੀ ਜਿਹੜਾ ਨੇਪਾਲ ਦਾ ਆਰਥਿਕ ਨੁਕਸਾਨ ਹੋਣ ਦੀ ਕਾਫੀ ਜ਼ਿਆਦਾ ਸੰਭਾਵਨਾ ਉਹ ਵਧੀ ਆ। ਨੇਪਾਲ ਦੇ ਵਿੱਚ ਤਾਂ ਤੁਸੀਂ ਦੇਖਿਆ ਵੀ ਜੈਨ ਜ਼ੀ ਨੇ ਕਰਕੇ ਦਿਖਾ ਦਿੱਤਾ ਵੀ ਕੋਈ ਵੀ ਦੇਸ਼ ਹੋਵੇ, ਭਾਵੇਂ ਨੇਪਾਲ ਹੋਵੇ, ਜਦੋਂ ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਵੀ ਆਵਾਜ਼ ਉਠਾਉਣੀ ਆ ਤਾਂ ਉਹਨਾਂ ਨੂੰ ਸੋਸ਼ਲ ਮੀਡੀਆ ਦਾ ਜਿਹੜਾ ਸਹਾਰਾ ਉਹ ਲੈਣਾ ਲਾਜ਼ਮੀ ਹੋ ਜਾਂਦਾ। ਨੇਪਾਲੀ ਜਨਰੇਸ਼ਨ ਨੇ ਵੀ ਇੱਦਾਂ ਕੀਤਾ। ਹੁਣ ਇਹ ਪੂਰੀ ਦੀ ਪੂਰੀ ਜਿਹੜੀ ਜਨਰੇਸ਼ਨ ਆ ਇਹ ਪੂਰੇ ਵਿਸ਼ਵ ਦੇ ਵਿੱਚ ਇੱਕ ਮਿਸਾਲ ਬਣ ਕੇ ਸਾਬਤ ਹੋ ਰਹੀ ਆ ਵੀ ਭ੍ਰਿਸ਼ਟ ਨੇਤਾਵਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਅਗਰ ਤੁਸੀਂ ਆਵਾਜ਼ ਚੱਕਣੀ ਆ ਤਾਂ ਯੁਵਾ ਪੀੜ੍ਹੀ ਤਾਕਤਵਰ ਆ, ਉਹ ਆਵਾਜ਼ ਚੱਕ ਸਕਦੇ ਨੇ ਤੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਚਾਹੀਦਾ ਵਾ। ਨੇਪਾਲ ਦੇ ਨੌਜਵਾਨਾਂ ਨੇ ਇਹ ਚੀਜ਼ ਕਰਕੇ ਦਿਖਾਈ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਸਾਰਾ ਘਟਨਾਕ੍ਰਮ ਕਿੱਦਾਂ ਦਾ ਲੱਗਿਆ, ਵੀ ਕੀ ਨੇਪਾਲੀ ਜਿਹੜੇ ਨੌਜਵਾਨ ਸੀ ਉਹ ਆਪਣੀ ਜਗ੍ਹਾ ਸਹੀ ਸੀ ਜਾਂ ਸਰਕਾਰਾਂ ਆਪਣੀ ਜਗ੍ਹਾ ਸਹੀ ਸੀਗੀਆਂ ਜਿਹੜੀਆਂ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਸੀ, ਆਪਣੇ ਲੋਕਾਂ ਨੂੰ, ਆਪਣੇ ਘਰ ਦੇ ਪਰਿਵਾਰਾਂ ਨੂੰ ਹੀ ਨੌਕਰੀਆਂ ਦੇ ਰਹੇ ਸੀਗੇ, ਉੱਚੇ ਅਹੁਦਿਆਂ 'ਤੇ ਬਿਠਾ ਰਹੇ ਸੀ, ਜਦ ਕਿ ਪੂਰੇ ਦਾ ਪੂਰਾ ਦੇਸ਼ ਆ ਜਿਹੜਾ ਉਹ ਗਰੀਬੀ ਤੇ ਬੇਰੁਜ਼ਗਾਰੀ ਦੀ ਸਮੱਸਿਆ ਦੇ ਵਿੱਚ ਡੁੱਬਿਆ ਹੋਇਆ ਨੇਪਾਲ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।